ਪਿੰਡ ਜੱਬੋਵਾਲ ਦੀ ਜੇ ਵਿਕਾਸ ਦੀ ਗੱਲ ਕੀਤੀ ਜਾਵੇ, ਪਿੰਡ ਜੱਬੋਵਾਲ ਨੇ ਵਿਕਾਸ ਦੀਆਂ ਪਹਿਲੇ ਦਿਨ ਤੋਂ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ। ਅੱਜ ਪਿੰਡ ਜੱਬੋਵਾਲ ਦੇ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਤੋਂ ਲਲਤ ਮੋਹਨ ਪਾਠਕ ਜੀ ਪਹੁੰਚੇ ਨੇ। ਪਾਠਕ ਸਾਹਿਬ, ਦੇਸ਼ ਸੇਵਕ ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਲੱਗਦਾ ਪਿੰਡ ਜੱਬੋਵਾਲ ਦੇ ਵਿੱਚ ਆ ਕੇ?
ਦੇਖੋ, ਅੱਜ ਅਸੀਂ ਪਿੰਡ ਜੱਬੋਵਾਲ ਵਿੱਚ ਆਏ ਹਾਂ। ਤੁਸੀਂ ਦੇਖਿਆ ਕਿ ਸਾਰੀ ਪੰਚਾਇਤ, ਪਿੰਡ ਦੇ ਮੋਹਤਬਰ ਸਾਰੇ ਹੀ ਇੰਨੀ ਠੰਡ ਹੋਣ ਦੇ ਬਾਵਜੂਦ ਇੱਥੇ ਪਹੁੰਚੇ ਆ।
ਜੀ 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 ਜੀ
ਇਹ ਤਦੋਂ ਹੀ ਹੋ ਸਕਦਾ ਲੋਕਾਂ ਦਾ ਪਿਆਰ ਜਦੋਂ ਆਪਾਂ ਡਿਵੈਲਪਮੈਂਟ ਕਰੀਏ।
ਜੀ
ਮੈਂ ਧੰਨਵਾਦ ਕਰਦਾ ਪਿੰਡ ਦੀ ਸਰਪੰਚ ਮੈਡਮ ਦਾ, ਸਮੁੱਚੀ ਇਹਨਾਂ ਦੇ ਪੰਚਾਇਤ ਮੈਂਬਰਾਂ ਦਾ, ਜਿਨ੍ਹਾਂ ਨੇ ਅੱਜ ਪੀਰਾਂ ਵਾਲੀ ਗਲੀ ਅਤੇ ਜਿਹੜੇ ਬਰਮ ਆ ਪੱਕੇ ਕਰਨ ਦਾ ਉਦਘਾਟਨ ਕਰਵਾਇਆ ਆ।
ਜੀ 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 ਜੀ
ਇਹ ਸਰਪੰਚ ਸਾਹਿਬ ਦੇ ਸਮੁੱਚੀ ਟੀਮ ਨੇ ਬੜੀ ਮਿਹਨਤ ਕੀਤੀ ਆ।
ਜੀ
ਬਾਕੀ ਮੈਂ ਪਿੰਡ ਵਾਸੀਆਂ ਨੂੰ ਹਮੇਸ਼ਾ ਹੀ, ਸਾਰੇ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਵਿਸ਼ਵਾਸ ਦਿਵਾਉਂਦਾ ਕਿ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਦਾ।
ਜੀ ਜੀ
ਮੈਂ ਕਦੀ ਵੀ ਇਹ ਨਹੀਂ ਸੋਚਿਆ ਕਿ ਅਕਾਲੀ ਦਲ ਆ ਜਾਂ ਕਾਂਗਰਸ ਜਾਂ ਆਪ ਵਾਲੇ ਆ।
ਜੀ
ਮੈਂ ਤਾਂ ਇਹ ਕਹਿੰਦਾ ਜਿੱਥੇ ਸਾਂਝੀ ਡਿਵੈਲਪਮੈਂਟ ਹੋਣੀ ਚਾਹੀਦੀ ਆ, ਉੱਥੇ ਕੋਈ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ।
ਜੀ ਪ੍ਰਧਾਨ ਸਾਹਿਬ, ਵਿਕਾਸ ਦੇ ਨਾਲ ਪੰਜਾਬ ਦੀ ਤਰੱਕੀ ਹੁੰਦੀ ਹੈ।
ਜੀ
ਪੰਜਾਬ ਦੀ ਤਰੱਕੀ ਦੇ ਨਾਲ ਜਿਹੜਾ ਸਾਡਾ ਭਾਰਤ ਹੈਗਾ, ਉਹ ਵੀ ਤਰੱਕੀ ਦੀਆਂ ਸਦਰਾਂ ਦੇ ਅੰਦਰ ਫਰੰਟ ਤੇ ਗਿਣਿਆ ਜਾਂਦਾ। ਧੜੇਬਾਜ਼ੀ ਬਹੁਤ ਨੁਕਸਾਨ ਕਰਦੀ ਆ। ਸਰਪੰਚ ਕਿਸੇ ਧੜੇ ਦਾ ਨਹੀਂ ਹੁੰਦਾ। ਆਪ ਜੀ ਦੀ ਗੱਲ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਬਾਖੂਬੀ ਇਹ ਕਹੀ ਹੈ ਕਿ ਜਦੋਂ ਪਾਰਟੀ 'ਚ ਫਸ ਜਾਂਦਾ, ਬਹੁਤ ਨੁਕਸਾਨ ਹੋ ਜਾਂਦੇ ਆ। ਜਦੋਂ ਪਿੰਡਾਂ ਦੇ ਵਿੱਚ ਉਦਘਾਟਨ ਕਰਨ ਜਾਂਦੇ ਹੋ, ਵਿਕਾਸ ਦੀਆਂ ਲੜੀਆਂ ਨੂੰ ਖੋਲ੍ਹਦੇ ਹੋ, ਕਿਤੇ ਨਾ ਕਿਤੇ ਜੋ ਅਹੁਦਾ ਮਿਲਿਆ ਉਹਨੂੰ ਵੇਖਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ।
ਬਿਲਕੁਲ ਜੀ, ਕਦੀ ਸੋਚਿਆ ਹੀ ਨਹੀਂ।
ਜੀ
ਮੇਰੇ ਦਫ਼ਤਰ ਗੌਰਮੈਂਟ ਸਕੂਲ ਦੇ ਬਿਲਕੁਲ ਸਾਹਮਣੇ ਮੇਰਾ ਆਫਿਸ ਆ। ਮੈਂ ਕਦੀ ਨਹੀਂ ਸੋਚਿਆ, ਤੁਸੀਂ ਆਪ ਆ ਕੇ ਦੇਖ ਲਿਓ, ਜਿਹੜਾ ਵੀ ਮੇਰੇ ਕੋਲ ਆਉਂਦਾ, ਮੇਰੀ ਇਹ ਸੋਚ ਹੁੰਦੀ ਜੇ ਮੇਰੇ ਟੈਲੀਫੋਨ ਦੇ ਨਾਲ ਕਿਸੇ ਦਾ ਭਲਾ ਹੁੰਦਾ, ਕਿਸੇ ਦਾ ਕੰਮ ਹੁੰਦਾ, ਤਾਂ ਉਹ ਜ਼ਰੂਰ ਕਰਨਾ ਚਾਹੀਦਾ।
ਜੀ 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 ਜੀ
ਜ਼ਰੂਰੀ ਨਹੀਂ ਕਿ ਵੋਟ ਦੀ ਖਾਤਰ ਹੀ ਕੰਮ ਕਰਨੇ ਚਾਹੀਦੇ ਆ।
ਜੀ
ਅਗਰ ਆਪਾਂ ਕਿਸੇ ਦੇ ਬਿਨਾਂ ਸਿਫਾਰਸ਼ ਤੋਂ ਕੰਮ ਕਰਾਂਗੇ, ਜਦੋਂ ਵੋਟਾਂ ਦਾ ਟਾਈਮ ਆਊਗਾ, ਉੱਪਰ ਵਾਲਾ ਆਪੇ ਕਿਰਪਾ ਕਰੂਗਾ ਜੀ।
ਜੀ ਕੀਤੇ ਹੋਏ ਕੰਮ ਵੀ ਫਿਰ ਨਜ਼ਰ ਆਉਂਦੇ ਆ।
ਨਜ਼ਰ ਆਉਂਦੇ ਆ
ਪ੍ਰਧਾਨ ਜੀ, ਇੱਕ ਬਹੁਤ ਮਸਲਾ ਬਸੰਤ ਪੰਚਮੀ ਆ ਰਹੀ ਹੈ, ਜਿਹੜੀ ਚਾਈਨਾ ਦੀ ਡੋਰ ਹੈਗੀ ਆ, ਕਿਤੇ ਨਾ ਕਿਤੇ ਬਹੁਤ ਬੜਾ ਨੁਕਸਾਨ ਕਰਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਮੈਂ ਤਾਂ ਕਹੂੰਗਾ ਪ੍ਰਸ਼ਾਸਨ ਨੂੰ ਸਖਤੀ ਕਰਨੀ ਚਾਹੀਦੀ ਆ, ਔਰ ਮੈਂ ਵੇਚਣ ਵਾਲਿਆਂ ਨੂੰ ਅਪੀਲ ਕਰਦਾ ਕਿ ਜਿੱਦਾਂ ਦੇ ਤੁਹਾਡੇ ਬੱਚੇ ਆ, ਉੱਦਾਂ ਦੇ ਹੀ ਬਾਕੀ ਪਬਲਿਕ ਦੇ ਬੱਚੇ ਆ, ਔਰ ਇਹ ਬੜਾ ਨੁਕਸਾਨਦਾਇਕ ਚੀਜ਼ ਆ, ਇਹਨੂੰ ਨਹੀਂ ਵੇਚਣਾ ਚਾਹੀਦਾ।
ਜੀ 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 ਜੀ
ਔਰ ਪ੍ਰਸ਼ਾਸਨ ਨੂੰ ਕਹਿਣਾ ਬਣਦਾ ਕਿ ਸਖਤੀ ਕਰੀਏ ਤਾਂ ਕਿ ਕਿਸੇ ਵੀ ਬੱਚੇ।
ਜੀ ਪ੍ਰਧਾਨ ਸਾਹਿਬ, ਅੱਜ ਪਿੰਡ ਜੱਬੋਵਾਲ ਦੇ ਵਿੱਚ ਪ੍ਰਧਾਨ ਜੀ ਵਿਸ਼ੇਸ਼ ਤੌਰ ਤੇ ਲਲਤ ਮੋਹਨ ਪਾਠਕ ਜੀ ਹਲਕੇ ਦੇ ਇੰਚਾਰਜ ਜਿਹੜੇ ਹੈਗੇ ਆਮ ਆਦਮੀ ਪਾਰਟੀ ਤੋਂ ਪਹੁੰਚੇ ਨੇ।
ਹਾਂਜੀ। ਹਾਂਜੀ।
ਕਿਸ ਤਰ੍ਹਾਂ ਦਾ ਲੱਗਦਾ ਕਿ ਬੀਬੀਆਂ ਬੜੇ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦੀ ਵੇਟ ਕਰਦੀਆਂ ਸੀਆਂ, ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਕੀਤੇ ਹੋਏ ਕੰਮਾਂ ਨੂੰ ਚਾਰ ਚੰਦ ਲਾਉਣ ਦੇ ਲਈ ਇਹ ਫੁੱਲਾਂ ਦੇ ਨਾਲ ਜਿਹੜਾ ਹੈਗਾ ਅੱਜ ਕੁੰਡ ਚਕਾਈ ਕੀਤੀ ਗਈ, ਕਿਸ ਤਰ੍ਹਾਂ ਦੇ ਵੇਖਦੇ ਹੋ ਇਹਨੂੰ?
ਹਾਂਜੀ। ਹਾਂਜੀ, ਮੈਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇੱਥੇ ਪਹੁੰਚਣ 'ਤੇ।
ਜੀ
ਸਾਡੇ ਪ੍ਰਧਾਨ ਸਾਹਿਬ ਲਲਿਤ ਮੋਹਨ ਪਾਠਕ ਜੀ ਅੱਜ ਪਹੁੰਚੇ।
ਜੀ
ਆਪਾਂ ਇਸ ਗਲੀ ਦਾ, ਪੀਰਾਂ ਵਾਲੀ ਗਲੀ ਦਾ ਉਦਘਾਟਨ ਕੀਤਾ ਆ ਅਤੇ ਸਾਡੇ ਪੰਚਾਇਤ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ।
ਜੀ
ਮੇਰੀਆਂ ਬੀਬੀਆਂ ਭੈਣਾਂ ਦੇਖੋ ਸਾਰੇ ਆਏ ਆ, ਇੰਨੀ ਠੰਡ ਹੋਣ ਦੇ ਬਾਵਜੂਦ ਵੀ ਮੈਂ ਸਾਰਿਆਂ ਦਾ ਇੱਥੇ ਪਹੁੰਚਣ 'ਤੇ ਜੀ ਆਇਆਂ ਔਰ ਧੰਨਵਾਦ ਕਰਦੀ ਹਾਂ।
ਜੀ, ਸ਼ੁਕਰੀਆ। ਪਿੰਡ ਜੱਬੋਵਾਲ ਦੇ ਵਿੱਚ ਨਗਰ ਨਿਵਾਸੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਧੰਨਵਾਦ ਕਰਨ ਦੇ ਲਈ, ਫੁੱਲਾਂ ਦੇ ਨਾਲ ਸਵਾਗਤ ਵੀ ਕੀਤਾ ਗਿਆ। ਤੇ ਜੇ ਗੱਲ ਕਰੀਏ ਵਿਕਾਸ ਦੀ, ਵਿਕਾਸ ਦੀਆਂ ਪਰਤਾਂ ਪਿੰਡ ਜੱਬੋਵਾਲ ਦੇ ਵਿੱਚ ਪਹਿਲੇ ਦਿਨ ਤੋਂ ਖੁੱਲ੍ਹ ਖੁੱਲ੍ਹਦੀਆਂ ਨਜ਼ਰ ਆਈਆਂ। ਬਾਖੂਬੀ ਤਰੀਕੇ ਦੇ ਨਾਲ ਪਿੰਡ ਦੇ ਸਰਪੰਚ ਬੀਬੀ ਜਸਵਿੰਦਰ ਕੌਰ ਨੇ ਕੰਮ ਕਰਕੇ ਦਿਖਾਇਆ, ਜੋ ਕਿ ਇੱਕ ਲੇਡੀ ਨੇ ਬਹੁਤ ਵੱਡਾ ਪਿੰਡ ਦੇ ਵਿੱਚ ਹਮਲਾ ਮਾਰਿਆ। ਆਮ ਲੋਕ ਇਹ ਗੱਲ ਕਹਿ ਰਹੇ ਨੇ ਕਿ ਸੱਠ ਸਾਲ ਤੋਂ ਵੱਡਾ ਜਿਹੜਾ ਵਿਕਾਸ ਹੈਗਾ ਇਹਨਾਂ ਦੇ ਵਿੱਚ ਹੋਇਆ। ਇਹਦਾ ਮੇਨ ਕਾਰਨ ਸਰਪੰਚ ਸਾਹਿਬ ਵੀ ਅਕਸਰ ਕਹਿੰਦੇ ਨੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਪਿੰਡ ਦਾ ਕੰਮ ਹੈਗਾ ਤੇ ਇੱਥੇ ਬਹੁਤ ਵੱਡਾ ਜਿਹੜਾ ਸਤਿਕਾਰ ਹੈਗਾ ਬੀਡੀਪੀਓ ਸਾਹਿਬ ਨੂੰ ਵੀ ਜਾਂਦਾ, ਡੀਡੀਪੀਓ ਸਾਹਿਬ ਨੂੰ ਵੀ ਜਾਂਦਾ, ਏਡੀਸੀ ਸਾਹਿਬ ਨੂੰ ਵੀ ਜਾਂਦਾ ਕਿ ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਾਉਂਦੇ ਹੋਏ ਪਿੰਡ ਦਾ ਜਿਹੜਾ ਵਿਕਾਸ ਹੈਗਾ ਉਹ ਵੱਡੇ ਪੱਧਰ ਦੇ ਉੱਪਰ ਕੀਤਾ। ਇਹ ਵਾਲ ਦੇ ਵਿੱਚ ਪੂਰੀ ਟੀਮ ਦਾ ਕੀਤਾ ਜਾ ਰਿਹਾ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹੋਏ ਵਿਕਾਸ ਦੀਆਂ ਅਗਲੀਆਂ ਲੜੀਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਮਾਰਿਆ। ਪਿੰਡ ਜੱਬੋਵਾਲ ਦੇ ਵਿੱਚ ਨਗਰ ਨਿਵਾਸੀਆਂ ਦੇ ਨਾਲ ਨਾਲ ਬੀਡੀਪੀਓ ਆਫਿਸ ਤੋਂ ਵੀ ਵਿਸ਼ੇਸ਼ ਪ੍ਰਬੰਧਕ ਦਫ਼ਤਰ ਸਾਹਿਬਾਨ ਦੀ ਪੂਰੀ ਟੀਮ ਦੇ ਨਾਲ ਪਹੁੰਚੇ ਨੇ, ਨਗਰ ਨਿਵਾਸੀ ਵੀ ਇਕੱਠੇ ਹੋਏ ਨੇ ਇੱਥੇ ਅੱਜ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੇ ਗੱਲ ਕਰੀਏ ਇਸ ਗਲੀ ਦੀ, ਇਸ ਰਸਤੇ ਨੂੰ ਬਣਾਇਆ ਗਿਆ। ਅੱਜ ਇਹਦੀ ਕੁੰਡ ਚਕਾਈ ਜਿਹੜੀ ਹੈਗੀ ਆ ਵਿਸ਼ੇਸ਼ ਤੌਰ ਤੇ ਕੀਤੀ ਗਈ ਆ। ਪਿੰਡ ਵਿਕਾਸ ਅਤੇ ਪੰਚਾਇਤ ਵਿਭਾਗ ਪੰਜਾਬ ਪਿੰਡ ਜੱਬੋਵਾਲ ਵਿਖੇ ਲੱਖ ਦਾਤਾ ਪੀਰ ਵਾਲੀ ਗਲੀ ਦਾ ਜਿਹੜਾ ਉਦਘਾਟਨ ਹੈਗਾ ਆ ਤੇ ਇਹਦੇ ਨਾਲ ਨਾਲ ਜਿਹੜੇ ਬਰਮ ਹੈਗੇ ਉਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਉਦਘਾਟਨ ਹੈਗਾ ਆ ਮਾਨਯੋਗ ਲਲਿਤ ਪਾਠਕ ਬੱਲੂ ਸਾਹਿਬਾਨ ਦੇ ਵੱਲੋਂ ਕੀਤਾ ਗਿਆ। ਹਲਕੇ ਦੇ ਇੰਚਾਰਜ ਨੇ, ਇਹਦੇ ਨਾਲ ਨਾਲ ਮੈਡਮ ਰਾਜਵਿੰਦਰ ਕੌਰ ਜੀ, ਉਹਦੇ ਨਾਲ ਨਾਲ ਸ਼੍ਰੀਮਤੀ ਜਸਵਿੰਦਰ ਕੌਰ ਸਰਪੰਚ ਅਤੇ ਗ੍ਰਾਮ ਪੰਚਾਇਤ ਜੱਬੋਵਾਲ ਨੇ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਆ ਵਿਕਾਸ ਜਿਹੜਾ ਹੈਗਾ ਆ ਉਹਨੂੰ ਆ ਜਿਹੜਾ ਪੱਥਰ ਇੱਥੇ ਰੱਖਿਆ ਗਿਆ ਸੀ ਇੱਕ ਉਸ ਨਿਸ਼ਾਨ ਨੂੰ ਅੱਜ ਫੁੱਲਾਂ ਦੇ ਨਾਲ ਢੱਕਣ ਤੋਂ ਬਾਅਦ ਦੇ ਵਿੱਚ ਉਹਦੀ ਜਿਹੜੀ ਕੁੰਡ ਚਕਾਈ ਆ ਵਿਸ਼ੇਸ਼ ਤੌਰ ਤੇ ਕੀਤੀ ਗਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲਾਂ ਤਾਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਆ, ਨਾਲ ਹੀ ਪਿੰਡ ਦੇ ਸਰਪੰਚ ਸਾਹਿਬ ਦਾ ਤੇ ਸਾਡੇ ਲਲਿਤ ਮੋਹਨ ਪਾਠਕ, ਜਿਨ੍ਹਾਂ ਨੂੰ ਪਿਆਰ ਨਾਲ ਆਪਾਂ ਬੱਲੂ ਕਹਿੰਦੇ ਆ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਨਵਾਂ ਸ਼ਹਿਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਵਿਕਾਸ ਦੇ ਕੰਮਾਂ 'ਚ ਇਹਨਾਂ ਨੇ ਕਦੇ ਕਿਸੇ ਨਾਲ ਫਰਕ ਨਹੀਂ ਕੀਤਾ। ਜਿਹੜਾ ਵੀ ਇਹਨਾਂ ਕੋਲ ਜਾਂਦਾ ਕਿ ਆਹ ਕੰਮ ਆ, ਡਿਵੈਲਪਮੈਂਟ ਦੇ ਮਸਲਾ ਸੁਣ ਕੇ ਤਾਂ ਖੁਸ਼ ਹੋ ਜਾਂਦੇ ਮੇਰੇ ਹਿਸਾਬ ਨਾਲ, ਪਤਾ ਨਹੀਂ ਕਿਹੜੀ ਐਨਰਜੀ ਆ ਜਾਂਦੀ, ਕਹਿੰਦੇ ਹੁਣੇ ਕਰੀਏ।
ਉਹ ਭੇਜ ਦਿਓ ਲਿਖ ਕੇ ਨਾਮ ਤਾਂ ਇਹਨਾਂ ਦੇ, ਤੁਹਾਡੇ ਕੋਲ ਨੰਬਰ ਮੇਰਾ ਹੈਗਾ ਹੀ ਆ।
ਵੱਧ ਤੋਂ ਵੱਧ ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਹਾਂ ਤੇ ਨਾਲ ਦੁਬਾਰਾ ਫੇਰ ਪਿੰਡ ਦੀ ਪੰਚਾਇਤ ਦਾ ਤੇ ਤੁਹਾਡਾ ਸਾਰਿਆਂ ਦਾ ਦੁਬਾਰਾ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਵਿੱਚ ਤੁਸੀਂ ਇੱਥੇ ਪਹੁੰਚੇ।
ਹਾਂਜੀ, ਬਹੁਤ ਬਹੁਤ ਧੰਨਵਾਦ ਡਾਕਟਰ ਕਮਲ ਜੀ ਦਾ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਅੱਜ ਦੇ ਮੁੱਖ ਮਹਿਮਾਨ ਲਲਿਤ ਮੋਹਨ ਪਾਠਕ ਜੀ, ਬੱਲੂ ਪ੍ਰਧਾਨ ਜੀ, ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਪ੍ਰਧਾਨ ਜੀ।
ਪਿੰਡ ਜੱਬੋਵਾਲ ਦੇ ਸਮੂਹ ਨਗਰ ਨਿਵਾਸੀ ਬਜ਼ੁਰਗੋ, ਮਾਤਾ ਭੈਣੋ, ਪਿੰਡ ਦੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਔਰ ਸਮੂਹ ਪਿੰਡ ਦੇ ਪੰਚਾਇਤ, ਬੀ ਡੀ ਪੀ ਓ ਤੋਂ ਆਫਿਸ ਤੋਂ ਆਏ ਅਫਸਰ ਸਾਹਿਬਾਨ ਔਰ ਮੇਰੇ ਨਾਲ ਆਏ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਡਾਕਟਰ ਕਮਲ ਜੀ। ਅੱਜ ਅਸੀਂ ਪਿੰਡ ਜੱਬੋਵਾਲ ਦੇ ਵਿੱਚ ਸੜਕ, ਗਲੀ ਔਰ ਸੜਕ ਦੇ ਬਰਮਦਾਂ ਦਾ ਉਦਘਾਟਨ ਕਰਨ ਲਈ ਇੱਥੇ ਪਹੁੰਚੇ ਹਾਂ। ਸਰਪੰਚ ਸਾਹਿਬ ਨੇ ਥੋੜ੍ਹੇ ਦਿਨ ਪਹਿਲਾਂ ਇਹ ਪੀਰਾਂ ਵਾਲੀ ਜਗ੍ਹਾ ਜਿੱਥੇ ਸਾਡੇ ਸਾਰਾ ਪਿੰਡ ਮੱਥਾ ਟੇਕਣ ਜਾਂਦਾ, ਸਾਨੂੰ ਆਪਣੇ ਪੀਰਾਂ ਪੈਗੰਬਰਾਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ। ਇਹਨਾਂ ਨੇ ਗਲੀ ਦੀ ਗੱਲ ਕੀਤੀ ਸੀ ਔਰ ਇਹਨਾਂ ਦੀ ਮਿਹਨਤ ਸਦਕਾ, ਕਿਉਂਕਿ ਜੇ ਪਿੰਡ ਦੀ ਪੰਚਾਇਤ ਤਕੜੀ ਆ ਤਦੇ ਕੋਈ ਅਫਸਰ ਜਾਂ ਕੋਈ ਪੋਲੀਟੀਕਲ ਬੰਦਾ ਪੁਸ਼ ਕਰ ਸਕਦਾ। ਅਗਰ ਪੰਚਾਇਤ ਹੀ ਢਿੱਲੀ ਹੋਵੇ ਤਾਂ ਕੁਛ ਨਹੀਂ ਹੁੰਦਾ। ਥੋੜ੍ਹੇ ਦਿਨਾਂ ਦੇ ਵਿੱਚ ਇਹਨਾਂ ਨੇ ਗਲੀ ਦਾ ਨਿਰਮਾਣ ਕੀਤਾ, ਬਰਮ ਐਸ ਬਰਮ ਜਿਹੜੇ ਆ ਸੜਕਾਂ ਦੇ ਉਹ ਪੱਕੇ ਕੀਤੇ ਆ। ਮੈਂ ਇਹਨਾਂ ਦਾ, ਸਰਪੰਚ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਹੋਰ ਵੀ ਜਿਹੜੇ ਪਿੰਡ ਦੇ ਚੰਗੇ ਕੰਮਾਂ ਲਈ ਜੇ ਕੋਈ ਕਮੀ ਪੇਸ਼ੀ ਆ ਤਾਂ ਆਪਾਂ ਜ਼ਰੂਰ ਦੂਰ ਕਰੀਏ, ਕਿਉਂਕਿ ਪਰਮਾਤਮਾ ਵੱਲੋਂ ਹੀ ਮੌਕਾ ਮਿਲਦਾ ਹੁੰਦਾ ਔਰ ਇਹ ਟਾਈਮ ਟਾਈਮ 'ਤੇ ਜੇ ਕੰਮ ਹੋ ਜਾਣ ਉਹੀ ਉੱਪਰ ਵਾਲੇ ਦੀ ਕਿਰਪਾ ਹੀ ਹੁੰਦੀ ਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਕਦੇ ਵੀ ਪਾਰਟੀਬਾਜ਼ੀ ਨਹੀਂ ਦੇਖੀ ਔਰ ਹਮੇਸ਼ਾ ਹੀ ਇਲਾਕੇ ਦੀ ਡਿਵੈਲਪਮੈਂਟ ਕਰਨ ਲਈ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਦੋ ਸਾਲਾਂ ਦੇ ਵਿੱਚ ਇਲਾਕੇ ਦੇ ਕਈ ਇਹੋ ਜਿਹੇ ਕੰਮ ਸੀ ਜਿਹੜੇ ਕਿ ਜਿੱਦਾਂ ਦੇ ਕਾਰਨ ਸਿਆਸੀ ਕਾਰਨਾਂ ਕਰਕੇ ਰੁਕੇ ਸੀ। ਅਗਰ ਮੇਰੇ ਧਿਆਨ 'ਚ ਆਇਆ ਤਾਂ ਮੇਰੀ ਕੋਸ਼ਿਸ਼ ਰਹੀ ਹੈ ਕਿ ਜ਼ਰੂਰ ਉਹਨਾਂ ਦਾ ਕੰਮ ਕੀਤਾ ਜਾਵੇ। ਹੋਰ ਆਜ਼ਾਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਬਣੀ ਹੈ, ਤੁਹਾਨੂੰ ਪਤਾ ਹੀ ਹੈ ਕਿ ਚਾਲੀ ਹਜ਼ਾਰ ਦੇ ਕਰੀਬ, ਇਕਤਾਲੀ ਹਜ਼ਾਰ ਦੇ ਕਰੀਬ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਨੌਕਰੀਆਂ ਮਿਲੀਆਂ ਔਰ ਇਹ ਨੌਕਰੀਆਂ ਦੇ ਵਿੱਚ ਕੋਈ ਵੀ ਕਿਸੇ ਦੀ ਕੋਈ ਸਿਫਾਰਸ਼ ਨਹੀਂ ਹੁੰਦੀ ਜਿੱਦਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਹੁੰਦੀ ਸੀ। ਇਹ ਜਿਹਦੇ ਨੰਬਰ ਆਏ ਆ ਉਹਦਾ ਹੀ ਉਹਨੂੰ ਹੀ ਹੱਕ ਮਿਲਿਆ, ਚਾਹੇ ਉਹਦੀ ਕੋਈ ਸਿਫਾਰਸ਼ ਹੈ ਚਾਹੇ ਨਹੀਂ, ਕਿਉਂਕਿ ਉਹਨਾਂ ਨੇ ਮੈਰਿਟ ਕੰਪਿਊਟਰ ਦੇ ਵਿੱਚ ਮੈਰਿਟ ਪਾਈ ਹੈ, ਜਿਹਦੀ ਮੈਰਿਟ ਬਣਦੀ ਉਹਨੂੰ ਨੌਕਰੀ ਮਿਲਦੀ ਆ। ਜੇ ਆਪਾਂ ਬਿਜਲੀ ਦੇ ਬਿੱਲਾਂ ਦੀ ਗੱਲ ਕਰ ਲਈਏ, ਤੁਸੀਂ ਸਾਰੇ ਬੈਠੇ ਹੋ, ਮੇਰਾ ਖਿਆਲ ਪਹਿਲੀ ਵਾਰੀ ਹੋਇਆ ਕਿ ਅਠਾਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਆ। ਔਰ ਦੂਜੇ ਪਾਸੇ ਜੇ ਬਿਜਲੀ ਦੇ ਬਿੱਲ ਮਾਫ ਕੀਤੇ ਆ ਤਾਂ ਬਿਜਲੀ ਵੀ ਪੂਰੀ ਦਿੱਤੀ ਆ। ਕਿਸਾਨ ਭਰਾ ਬੈਠੇ ਆ, ਦੇਖ ਲਓ, ਜਦੋਂ ਸੀਜ਼ਨ ਸੀਗਾ ਤਾਂ ਮੋਟਰਾਂ ਬੰਦ ਕਰਨ ਜਾਣਾ ਪੈਂਦਾ ਸੀ, ਨਹੀਂ ਤਾਂ ਤੁਸੀਂ ਮੋਟਰਾਂ ਬਿਜਲੀ ਨੂੰ ਉਡੀਕਦੇ ਰਹਿੰਦੇ ਸੀ, ਦੇਖਦੇ ਰਹਿੰਦੇ ਸੀ। ਘਰ ਜ਼ੀਰੋ ਦਾ ਬੱਲਬ ਲਾ ਕੇ ਰੱਖਦੇ ਸੀ ਕਿ ਜਦੋਂ ਬੱਤੀ ਆਈ ਤਾਂ ਆਪਣੇ ਆਪਣੇ ਖੇਤਾਂ।
ਇਹ ਤਾਂ ਹੀ ਹੋ ਸਕਦਾ ਜੇ ਸੋਚ ਚੰਗੀ ਹੋਵੇ। ਕਿਆ ਜੇ ਦੋ ਸਾਲਾਂ ਦੇ ਵਿੱਚ ਨਾ ਤਾਂ ਕੋਈ ਨਵਾਂ ਪਾਵਰ ਪਲਾਂਟ ਲਾਇਆ, ਨਾ ਕੋਈ ਅਫਸਰ ਨਵੇਂ ਕੋਈ ਬਾਹਰਲੇ ਦੇਸ਼ਾਂ ਤੋਂ ਲਿਆਂਦੇ ਆ, ਉਹੀ ਸਾਡੇ ਭੈਣ ਭਰਾ ਅਫਸਰ ਸੀਗੇ, ਉਹੀ ਪਲਾਂਟ ਸੀਗਾ, ਪਰ ਸੋਚ ਖਰੀ ਸੀ। ਜੇ ਸੋਚ ਖਰੀ ਸੀ ਤੇ ਬਿਜਲੀ ਦਾ ਕੰਮ ਖਰਾ ਹੋਇਆ। ਪਿੰਡਾਂ ਦੇ ਵਿੱਚ ਮੈਨੂੰ ਜਿਸ ਵੀ ਪਿੰਡ ਜਾਂਦਾ ਪਤਾ ਲੱਗਦਾ ਕਿ ਨੀਲੇ ਕਾਰਡਾਂ 'ਚ ਬਹੁਤ ਵਿਤਕਰਾ ਹੋਇਆ। ਪਹਿਲੀ ਸਰਕਾਰ ਨੇ ਉਹਨਾਂ ਦੇ ਨੀਲੇ ਕਾਰਡ ਬਣਾ ਦਿੱਤੇ ਜਿਹੜੇ ਘਰੋਂ ਰੱਜੇ ਪੁੱਜੇ ਸੀਗੇ, ਉਹਨਾਂ ਦੇ ਨਹੀਂ ਬਣਾਏ, ਜਿਹੜੇ ਉਹਨਾਂ ਦੇ ਨਾਲ ਨਹੀਂ ਅੱਖ ਵੱਲ ਸੀਗਾ ਉਹਨਾਂ ਦੇ ਨੀਲੇ ਕਾਰਡ ਵੀ ਨਹੀਂ ਬਣਾਏ। ਪਰ ਥੋੜ੍ਹੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨੋਟੀਫਿਕੇਸ਼ਨ ਹੋ ਰਹੀ ਆ, ਸਾਰੇ ਪਿੰਡਾਂ ਦੇ ਵਿੱਚ ਸਰਵੇ ਹੋਊਗਾ, ਅਫਸਰ ਸਾਹਿਬਾਨ ਹੋਊਗੇ, ਇਕੱਲੇ ਇਕੱਲੇ ਜਿਸ ਘਰ ਦੇ ਵਿੱਚ ਜ਼ਰੂਰਤ ਹੋਊਗੀ, ਗਰੀਬੀ ਰੇਖਾ ਵਾਲੇ ਪੁਆਇੰਟ 'ਤੇ ਆਊਗਾ ਬੰਦਾ, ਉਹਦਾ ਨੀਲਾ ਕਾਰਡ ਬਣੂਗਾ, ਚਾਹੇ ਉਹਦੇ ਘਰ ਅਕਾਲੀ ਦਲ ਦਾ ਝੰਡਾ ਲੱਗਾ ਚਾਹੇ ਕਾਂਗਰਸ ਦਾ। ਇਹ ਨਹੀਂ ਹੋਊਗਾ ਜੀ ਇਹਨਾਂ ਦੇ ਤਾਂ ਵੋਟਾਂ ਉੱਧਰ ਪਾਉਂਦੇ ਆ ਤਾਂ ਇਹਨਾਂ ਦੇ ਨੀਲੇ ਕਾਰਡ ਨਹੀਂ ਬਣਾਉਣੇ। ਇਹ ਮੇਰਾ ਤੁਹਾਡੇ ਨਾਲ ਵਾਅਦਾ, ਜਿੱਦਣ ਸ਼ੁਰੂ ਹੋ ਗਏ ਮੈਂ ਆਪ ਖੁਦ ਪਿੰਡਾਂ ਦੇ ਵਿੱਚ ਨਾਲ ਜਾਊਂਗਾ, ਪਰ ਇਹ ਨਹੀਂ ਕਹੂੰਗਾ ਕਿ ਇਹਦਾ ਕੱਟ ਦਿਓ, ਉਹਦਾ ਕਹੂੰਗਾ ਕੱਟ ਦਿਓ ਜਿਹਦੇ ਕੋਲ ਦਸ ਵੀਹ ਕਿੱਲੇ ਹੋਣ, ਗੱਡੀਆਂ ਕਾਰਾਂ ਹੋਣ, ਉਹ ਨੀਲਾ ਕਾਰਡ ਦਾ ਆਨੰਦ ਮਾਣੇ। ਮੈਂ ਉਹਦਾ ਜ਼ਰੂਰ ਕਟਾਉਣ ਦੀ ਕੋਸ਼ਿਸ਼ ਕਰੂੰਗਾ, ਪਰ ਜਿਹੜੇ ਗਰੀਬ ਆ ਉਹਨਾਂ ਦਾ ਜ਼ਰੂਰ ਬਣਵਾ ਕੇ ਦੇਵਾਂਗੇ। ਇਹ ਨੀਲੇ ਕਾਰਡਾਂ ਦੀ ਵੀ ਮਤਲਬ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਪਰ ਮਤਲਬ ਸ਼ੁਰੂ ਹੋ ਜਾਣੇ ਆ। ਹੋਰ ਮੈਂ ਜ਼ਿਆਦਾ ਠੰਡ ਦਾ ਮੌਸਮ ਆ, ਪਹਿਲਾਂ ਵੀ ਪ੍ਰੋਗਰਾਮ ਕਾਫੀ ਸੀ, ਤਾਂ ਮੈਂ ਮੈਂ ਮਾਫੀ ਮੰਗਦਾ ਕਿ ਮੈਂ ਥੋੜ੍ਹਾ ਜਿਹਾ ਲੇਟ ਆਇਆ, ਪਰ ਮੈਂ ਜਾਣ ਬੁੱਝ ਕੇ ਲੇਟ ਨਹੀਂ ਆਇਆ, ਪ੍ਰੋਗਰਾਮ ਹੀ ਇੰਨੇ ਸੀ ਕਿ ਕਰਦੇ ਕਰਦੇ ਹਜੇ ਵੀ ਇਹ ਤੋਂ ਬਾਅਦ ਜਾ ਕੇ ਵੀ ਲਗਾਤਾਰ ਦੋ ਤਿੰਨ ਜਗ੍ਹਾ 'ਤੇ ਜਾਣਾ ਆ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਸਰਪੰਚ ਮੈਡਮ ਦਾ, ਸਮੂਹ ਇਹਨਾਂ ਦੀ ਪੰਚਾਇਤ ਦਾ, ਸਾਬਕਾ ਸਰਪੰਚ ਜੀ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਅਗਰ ਕੋਈ ਹੋਰ ਵੀ ਕੰਮ ਇਸ ਪਿੰਡ ਦਾ ਰਹਿੰਦਾ ਆ, ਉਹ ਮੇਰੇ ਧਿਆਨ 'ਚ ਲਿਆਊਗੇ ਤਾਂ ਮੈਂ ਜ਼ਰੂਰ ਪੂਰਾ ਕਰਾ ਕੇ ਦਊਂਗਾ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਪ੍ਰਧਾਨ ਜੀ। ਹੁਣ ਆਪਾਂ ਸ਼ਾਰਟਕਟ ਹੀ ਲੈਣਾ ਸਮਾਂ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਪ੍ਰਧਾਨ ਜੀ ਦਾ ਇੱਥੇ ਆਏ ਤੇ ਜੀ ਆਇਆਂ ਕਹਿਣ। ਸਰਪੰਚ ਮੈਡਮ ਜਸਵਿੰਦਰ ਕੌਰ ਜੀ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਜਿਸ ਤਰ੍ਹਾਂ ਕਿ ਪਤਾ ਹੀ ਹੈ, ਆਪਣੇ ਪਿੰਡ ਦੇ ਵਿੱਚ ਅੱਜ ਉਦਘਾਟਨ ਕਰਨ ਪਹੁੰਚੇ ਲਲਿਤ ਮੋਹਨ ਪਾਠਕ ਜੀ, ਸਾਡੇ ਪ੍ਰਧਾਨ ਸਾਹਿਬ ਬੱਲੂ ਹੁਣੀ, ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਮੈਂਬਰ ਪੰਚਾਇਤ ਮੋਹਤਬਾਰ ਸਾਰੇ ਪਿੰਡ ਦੇ ਸਾਡੇ ਬੀ ਡੀ ਪੀ ਓ ਦਫ਼ਤਰ ਤੋਂ ਪਹੁੰਚੇ ਹੋਏ ਨੇ ਸੈਕਟਰੀ ਸਾਹਿਬ ਅਮਰੀਕ ਸਿੰਘ ਜੀ, ਅਤੇ ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਜੀ ਆਇਆਂ ਆਖਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਸਰਪੰਚ ਸਾਹਿਬ। ਜਿੱਦਾਂ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸੇ ਦਿੱਤਾ ਵੀ ਹੋਰ ਵੀ ਕੋਈ ਪਿੰਡ ਦੀ ਆਪਣੀ ਕੋਈ ਰਹਿੰਦੀ ਆ ਕਮੀ ਪੇਸ਼ੀ, ਆਪਾਂ ਇਹਨਾਂ ਤੋਂ ਇੱਕ ਦੋ ਦਿਨਾਂ 'ਚ ਉਹ ਵੀ ਪੂਰੀ ਕਰਾ ਸਕਦੇ ਹਾਂ। ਜਦੋਂ ਮਰਜ਼ੀ ਇਹਨਾਂ ਨੂੰ ਵੀ ਮਿਲ ਲਓ, ਮੈਨੂੰ ਸਾਡੇ ਮੈਂਬਰ ਪੰਚਾਇਤ ਨੂੰ ਦੱਸ ਦਿਓ। ਕਿਸੇ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਣ ਦੇ ਵਾਸਤੇ ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।